ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਬਈ ਮੈਂ ਇਸ ਟਾਈਮ ਅਫਰੀਕਾ ਦੇ ਵਿੱਚ ਟਰੈਵਲ ਕਰ ਰਿਹਾ ਤੇ ਹੁਣ ਤੱਕ ਮੈਂ ਤਕਰੀਬਨ 65 ਦੇਸ਼ ਟਰੈਵਲ ਕਰ ਚੁੱਕਿਆ। ਇਹ ਮੇਰਾ 65ਵਾਂ ਦੇਸ਼ ਹੈ ਜਿੱਥੇ ਇਸ ਟਾਈਮ ਮੈਂ ਬੈਠਾ ਹੋਇਆ ਤੇ ਲਗਭਗ ਮੈਂ 6, 6.5 ਸਾਲ ਹੋ ਗਏ ਮੈਨੂੰ ਟਰੈਵਲ ਕਰਦੇ ਨੂੰ ਤੇ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਮੈਂ ਟਰੈਵਲ ਕੀਤਾ। ਕਈ ਥਾਵਾਂ ਦੇ ਉੱਤੇ ਤੁਸੀਂ ਮੈਨੂੰ ਦੇਖਿਆ ਹੋਣਾ, ਮੈਂ ਕਿਤੇ ਸਕੂਟੀ ਰੈਂਟ ਕੀਤੀ ਹੈ ਤੇ ਕਦੇ ਕੁਛ ਰੈਂਟ ਕੀਤਾ ਹੈ। ਸੋ ਪਰ ਤੁਹਾਡੇ ਬਹੁਤ ਸਾਰੇ ਨਾ ਮੋਸਟਲੀ ਕਈ ਵਾਰ ਕੁਐਸਚਨ ਆਈ ਜਾਂਦੇ ਸੀਗੇ ਕਿ ਬਾਈ ਜੀ, ਜੇ ਅਸੀਂ ਜਾਣਾ ਤਾਂ ਕਿਹੜਾ ਲਾਇਸੈਂਸ ਚੱਲਦਾ, ਇੰਡੀਆ ਵਾਲਾ ਚੱਲ ਜਾਂਦਾ ਜਾਂ ਨਹੀਂ ਚੱਲਦਾ ਜਾਂ ਕਿੱਦਾਂ ਹੁੰਦਾ, ਕੀ ਸੀਨ ਹੈ। ਸੋ ਬਾਈ ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਵੈਸੇ ਤਾਂ ਇੱਕ ਇੰਟਰਨੈਸ਼ਨਲ ਡਰਾਈਵਿੰਗ ਲਾਇਸੈਂਸ ਹੁੰਦਾ, ਪਰ ਬਹੁਤਿਆਂ ਨੂੰ ਇਹ ਨਹੀਂ ਪਤਾ ਕਿ ਬਣਦਾ ਕਿਵੇਂ ਹੈ। ਦੁਨੀਆ ਦੀ ਹਰੇਕ ਸਰਕਾਰ ਉਹਨੂੰ ਬਣਾ ਦਿੰਦੀ ਹੈ। ਦਰਅਸਲ ਉਹ ਕੀ ਹੁੰਦਾ ਕਿ ਇੱਕ ਤਰ੍ਹਾਂ ਉਹ ਸਾਰੀਆਂ ਭਾਸ਼ਾਵਾਂ ਦੇ ਵਿੱਚ ਅਨੁਵਾਦ ਕੀਤਾ ਹੁੰਦਾ, ਸਾਰੀਆਂ ਨਹੀਂ ਮਤਲਬ ਮੇਨ ਮੇਨ ਭਾਸ਼ਾਵਾਂ ਦੇ ਵਿੱਚ ਅਨੁਵਾਦ ਕੀਤਾ ਹੁੰਦਾ। ਪਰ ਬਈ RTO ਜਾਓ, RTO ਦੇ ਤੁਹਾਨੂੰ ਚੱਕਰ ਲਾਉਣੇ ਪੈਣਗੇ ਬਹੁਤ ਸਾਰੇ, ਕਿਤੇ ਜਾਣਾ ਪਊਗਾ, ਟਾਈਮ ਲੱਗ ਜਾਂਦਾ। ਪਰ ਬਈ ਮੈਨੂੰ ਥੋੜ੍ਹੇ ਦਿਨ ਪਹਿਲਾਂ ਇੱਕ ਮੇਲ ਆਈ ਸੀਗੀ IDP ਵੱਲੋਂ, ਇੰਟਰਨੈਸ਼ਨਲ ਡਰਾਈਵਿੰਗ ਐਸੋਸੀਏਸ਼ਨ ਹੈ ਬਈ, international driving permit ਕਹਿ ਸਕਦੇ ਹੋ ਤੁਸੀਂ, ਉਹਨਾਂ ਵੱਲੋਂ ਆਈ ਸੀਗੀ। ਤੇ ਫਿਰ ਮੈਂ ਉਹਦੇ ਬਾਰੇ ਥੋੜ੍ਹੀ ਜਾਂਚ ਪੜਤਾਲ ਕੀਤੀ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਪਤਾ ਲੱਗਿਆ ਕਿ ਬਈ ਇੱਕ ਲਾਇਸੈਂਸ ਹੈ ਜਿਹੜਾ ਕਿ ਆ ਦੇਖੋ ਮੇਰੇ ਹੱਥ ਦੇ ਵਿੱਚ ਹੈ ਇਸ ਟਾਈਮ ਮੇਰਾ ਇਹ ਲਾਇਸੈਂਸ, ਮੈਂ ਦਿਖਾ ਵੀ ਦਿੰਦਾ ਤੁਹਾਨੂੰ ਜ਼ਿਆਦਾ ਤੇ ਆ ਦੇਖੋ ਮੇਰੀ ਫੋਟੋ ਵੀ ਹੈ। ਤੇ ਇਹ ਇੰਟਰਨੈਸ਼ਨਲ ਡਰਾਈਵਿੰਗ ਲਾਇਸੈਂਸ ਹੈ ਬਈ, ਇਹ ਤੁਸੀਂ ਬਣਵਾ ਸਕਦੇ ਹੋ ਆਨਲਾਈਨ। ਤੇ ਇਹਦੇ ਲਈ ਬਈ ਤਿੰਨ ਤਰ੍ਹਾਂ ਦਾ ਆਉਂਦਾ, 1 ਸਾਲ ਦਾ, 2 ਸਾਲ ਦਾ, 3 ਸਾਲ ਦਾ। ਇਹਦੇ ਲਈ ਤੁਹਾਨੂੰ ਕੁਝ ਵੀ ਜ਼ਿਆਦਾ ਡਾਕੂਮੈਂਟ ਨਹੀਂ ਚਾਹੀਦਾ। ਤੁਹਾਡੇ ਕੋਲ ਭਾਰਤ ਦਾ ਲਾਇਸੈਂਸ ਹੈ ਤਾਂ ਬਈ ਇਹ IDP ਵਾਲੇ ਕੀ ਕਰਦੇ ਨੇ ਕਿ ਇਹ ਤੁਸੀਂ ਇਹਨਾਂ ਨੂੰ ਆਨਲਾਈਨ ਜਾਣਾ ਹੈ, ਇਹਨਾਂ ਦੀ ਵੈਬਸਾਈਟ ਹੈ, ਉੱਥੇ ਸਿਰਫ ਕੁਝ ਨਹੀਂ ਕਰਨਾ, ਤੁਸੀਂ ਆਪਦਾ ਲਾਇਸੈਂਸ ਅਪਲੋਡ ਕਰਨਾ ਹੈ, ਆਪਦਾ ਨਾਂ ਲਿਖਣਾ ਹੈ, ਆਪਦਾ ਪਤਾ ਪਾਉਣਾ ਹੈ ਤੇ ਜਿਹੜੀ ਪੇਮੈਂਟ ਆ ਉਹ ਕਰਨੀ ਹੈ। 1 ਸਾਲ ਦੀ ਪੇਮੈਂਟ ਅਲੱਗ ਹੈ, 2 ਸਾਲਾਂ ਦੀ ਅਲੱਗ ਹੈ, 3 ਸਾਲਾਂ ਦੀ ਅਲੱਗ ਹੈ। ਵੈਸੇ 3 ਸਾਲ ਵਾਲਾ ਸਭ ਤੋਂ ਬੈਟਰ ਹੈ, $79 ਦੇ ਵਿੱਚ ਤੁਹਾਡੇ ਘਰੇ ਪਹੁੰਚ ਹੋ ਜੂਗੀ। 3-4 ਦਿਨ 'ਚ ਹੀ ਮੇਰਾ ਤਾਂ ਬਈ ਮੈਨੂੰ ਘਰੇ ਮਿਲ ਗਿਆ ਸੀ। ਔਰ ਤੁਸੀਂ ਕਿਸੇ ਵੀ ਦੇਸ਼ 'ਚੋਂ ਕਿਤੇ ਵੀ ਮੰਗਾ ਸਕਦੇ ਹੋ, ਇਹਨਾਂ ਦੀ ਬਹੁਤ ਤੇਜ਼ ਸਰਵਿਸ ਆ, 2-3 ਦਿਨ ਦੇ ਅੰਦਰ ਜਾਂ ਹਫ਼ਤੇ ਦੇ ਅੰਦਰ ਅੰਦਰ ਤੁਹਾਡੇ ਕੋਲ ਪਹੁੰਚ ਜੂਗਾ ਬਈ। ਪੇਮੈਂਟ ਕਰਨ ਤੋਂ ਬਾਅਦ ਤੁਹਾਡਾ ਝੰਜਟ ਘੱਟ ਜੂਗਾ, ਕਿਉਂਕਿ ਇੰਡੀਆ 'ਚ ਤੁਸੀਂ ਜਾਓਗੇ, ਕਿਸੇ ਏਜੰਟ ਨੂੰ ਪੈਸੇ ਦਓਗੇ ਬਈ, ਕਦੇ ਸਰਕਾਰੀ ਫੀਸ ਦਓਗੇ, ਮੱਥਾ ਖਪਾਈ ਬਹੁਤ ਜ਼ਿਆਦਾ ਹੋਊਗੀ ਔਰ ਇੰਨਾ ਟਾਈਮ ਹੀ ਨਹੀਂ, ਆਨਲਾਈਨ ਤੁਹਾਡਾ ਬੈਠਾ ਕੰਮ ਹੋ ਰਿਹਾ। ਮੈਨੂੰ ਤਾਂ ਕਾਫੀ ਯਾਰ ਮੈਨੂੰ ਠੀਕ ਲੱਗ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਆਪਾਂ ਕਿਤੇ ਗੱਡੀ ਵਗੈਰਾ ਵੀ ਰੈਂਟ ਕਰ ਸਕਦੇ ਹਾਂ, ਕੋਈ ਇਸ਼ੂ ਨਹੀਂ ਹੈ, ਪਰ ਤੁਹਾਡੇ ਕੋਲ ਜਿਹੜਾ ਤੁਹਾਡਾ ਭਾਰਤ ਦਾ ਡਰਾਈਵਿੰਗ ਲਾਇਸੈਂਸ ਉਹ ਨਾਲ ਹੋਣਾ ਚਾਹੀਦਾ, ਕਿਉਂਕਿ ਇਹਨਾਂ ਨੇ 12-13 ਭਾਸ਼ਾਵਾਂ ਦੇ ਵਿੱਚ ਇਹਦਾ ਅਨੁਵਾਦ ਕਰਕੇ ਦਿੱਤਾ ਹੈ, ਜਿਵੇਂ ਕਿ ਰਸ਼ੀਅਨ ਹੋ ਗਈ, ਅਰੈਬਿਕ ਹੋ ਗਈ, ਸਪੈਨਿਸ਼ ਹੋ ਗਈ, ਪੁਰਤਗੀਜ਼ੀ ਹੋ ਗਈ, ਚਾਈਨੀਜ਼ ਵੀ ਹੈਗੀ ਇਹਦੇ ਵਿੱਚ ਤੇ ਹੋਰ ਕਈ ਸਾਰੀਆਂ ਭਾਸ਼ਾਵਾਂ ਨੇ ਜਿਹਦਾ ਇਹਨਾਂ ਨੇ ਇਸ ਜਿਹੜੀ ਬੁੱਕ ਹੈ ਇਹਦੇ ਵਿੱਚ ਅਨੁਵਾਦ ਕਰਕੇ ਦਿੱਤਾ। ਤੇ ਇਹਦੇ ਨਾਲ ਕੀ ਹੈ ਕਿ ਤੁਸੀਂ ਇਹ ਕਿਤੇ ਦਿਖਾਓਗੇ ਤਾਂ ਜਿਹੜਾ ਇਹ ਨਾਲ ਰੱਖਣੀ ਹੈ ਤੁਸੀਂ ਤੇ ਪਲੱਸ ਆਪਦਾ ਜਿਹੜਾ ਇਹ ਡਰਾਈਵਿੰਗ ਲਾਇਸੈਂਸ ਹੈ ਇਹ ਤੁਸੀਂ ਆਪਦਾ ਨਾਲ ਰੱਖਣਾ। ਇਹਦੇ ਉੱਤੇ ਇਹਨਾਂ ਨੇ ਲਿਖਿਆ motorcycle, passenger car, vehicle over 7700 pound, 4266 kilo, vehicle over 8 seats, vehicle of B, C, D with other than a light trailer. ਸੋ ਇਹ ਜਿਹੜਾ ਵੀ ਤੁਸੀਂ ਮਤਲਬ ਆਪਦਾ ਜਿਹੜਾ ਨਾ ਸਾਰੀਆਂ ਚੀਜ਼ਾਂ ਇਹਦੇ ਵਿੱਚ ਚਲਾ, ਮੋਟਰਸਾਈਕਲ ਚਲਾਉਣਾ ਹੁੰਦਾ ਮੋਟਰਸਾਈਕਲ ਲੈ ਸਕਦੇ ਆ, ਗੱਡੀ ਲੈ ਸਕਦੇ ਆ, ਜਿਹੜੀ ਮਰਜ਼ੀ ਗੱਡੀ ਤੁਸੀਂ ਇੱਥੇ ਲੈ ਸਕਦੇ ਹੋ। ਟਰਾਲਾ ਤਾਂ ਹੁਣ ਕੀ ਨਹੀਂ ਚਲਾਉਣਾ ਵੀ, ਉਹਦੇ ਲਈ ਤਾਂ ਫਿਰ ਤੁਹਾਨੂੰ ਟਰਾਲੇ ਦਾ ਲੈਣਾ ਹੀ ਪਊਗਾ। ਸੋ ਇਹ 150 ਤੋਂ ਵੱਧ ਦੇਸ਼ਾਂ ਦੇ ਵਿੱਚ ਬਈ ਇਹ ਕੰਮ ਕਰਦਾ। ਤਕਰੀਬਨ ਤਕਰੀਬਨ ਇੰਨੇ ਹੀ ਦੇਸ਼ ਨੇ, ਖੈਰ 150 ਵੀ ਬਹੁਤ ਜ਼ਿਆਦਾ ਹੋ ਗਏ। ਜਿਹੜੇ ਨਾਰਮਲ ਸਧਾਰਨ ਦੇਸ਼ ਨੇ ਜਿਨ੍ਹਾਂ 'ਚ ਆਪਾਂ ਜਾਣਾ ਹੁੰਦਾ ਉਹਨਾਂ 'ਚ ਸਾਰਿਆਂ 'ਚ ਹੀ ਚੱਲਦਾ ਵੀ ਇਹ 150 ਤੋਂ ਵੱਧ ਦੇਸ਼ਾਂ ਦੇ ਵਿੱਚ ਇਹ ਚੱਲਦਾ। ਸਾਰੇ ਹੀ ਲਗਭਗ ਦੇਸ਼ ਜਿਹੜੇ ਮੈਨੂੰ ਇਹਦੇ ਵਿੱਚ ਤਾਂ ਦਿਸ ਰਹੇ ਨੇ ਬਾਈ ਜੀ, US ਵਗੈਰਾ ਦੇ ਵਿੱਚ ਵੀ ਹਰ ਥਾਂ ਤੇ ਵੈਲਿਡ ਹੈ।
ਤੁਸੀਂ ਆਪਦਾ ਇਹ ਮੰਗਾ ਸਕਦੇ ਹੋ। ਵੈਬਸਾਈਟ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ, ਉੱਥੇ ਜਾਓ, ਲਿੰਕ ਤੇ ਕਲਿੱਕ ਕਰੋ, ਡਰਾਈਵਿੰਗ ਲਾਇਸੈਂਸ ਅਪਲੋਡ ਕਰੋ, ਆਪਦੀ ਡਿਟੇਲ ਭਰੋ, ਆਪਦੀ ਫੀਸ ਕਰੋ, 1 ਸਾਲ ਦਾ ਲੈਣਾ, 2 ਸਾਲ ਦਾ ਲੈਣਾ, 3 ਸਾਲ ਦਾ ਲੈਣਾ। ਜੇਕਰ ਤੁਸੀਂ ਇਹਨੂੰ ਸਿਰਫ ਆਨਲਾਈਨ ਹੀ ਮੰਗਾਉਣਾ, ਹਾਰਡ ਕਾਪੀ ਨਹੀਂ ਮੰਗਾਉਣੀ, ਤਾਂ 59 ਡਾਲਰ ਦੇ ਵਿੱਚ ਹੀ ਹੈ। ਪਰ ਮੈਂ ਤਾਂ ਕਹੂੰਗਾ ਬਈ 10-20 ਡਾਲਰ ਹੋਰ ਦੇ ਕੇ 3 ਸਾਲ ਦਾ ਲਓ ਤੇ ਜਾਂ ਫਿਰ 1 ਸਾਲ ਜਾਂ 2 ਸਾਲ ਦਾ ਲਓ, ਤੇ ਉਹਦੇ ਨਾਲ ਕੀ ਹੈ ਕਿ ਆਪਦੀ ਹਾਰਡ ਕਾਪੀ ਵੀ ਮੰਗਾਓ। ਇਹਦੇ ਨਾਲ ਤੁਹਾਨੂੰ ਇੱਕ ਇਹ ਬੈਗ ਵਗੈਰਾ ਜਿਹਾ ਵੀ ਭੇਜਣਗੇ ਬੜਾ ਵਧੀਆ, ਉਹਦੇ ਵਿੱਚ ਆਪਦੇ ਕਾਰਡ ਵਗੈਰਾ ਤੁਸੀਂ ਰੱਖ ਸਕਦੇ ਹੋ। ਤੇ ਇਹਦੇ ਨਾਲ ਕੀ ਹੈ ਕਿ ਬਈ ਤੁਹਾਡਾ ਜਿਹੜਾ ਸਾਰਾ ਕੰਮ ਜਿਹੜਾ ਆਸਾਨ ਹੋ ਜਾਊਗਾ। ਆਪਦਾ ਤੁਸੀਂ ਬੇਝਿਜਕ ਹੋ ਕੇ ਕਿਤੇ ਵੀ ਪੂਰੀ ਦੁਨੀਆ ਦੇ ਵਿੱਚ ਜਿਹੜਾ ਤੁਸੀਂ ਆਪਦੀ ਗੱਡੀ ਰੈਂਟ ਤੇ ਲੈ ਕੇ ਚਲਾ ਸਕਦੇ ਹੋ। ਬਸ ਯਾਦ ਤੁਸੀਂ ਇੰਨਾ ਰੱਖਣਾ ਕਿ ਇਹ ਜਿਹੜੀ ਟਰਾਂਸਲੇਸ਼ਨ ਬੁੱਕ ਹੈ, ਇਹਦੇ ਵਿੱਚ ਮਤਲਬ ਇੱਕ ਤਰ੍ਹਾਂ ਉਹੀ ਹੈ ਨਾ ਕਿ ਤੁਸੀਂ ਕਿਸੇ ਪੁਲਿਸ ਵਾਲੇ ਨੂੰ ਦੇ ਦਿੱਤਾ ਕਿਸੇ ਦੇਸ਼ ਦੇ ਵਿੱਚ ਜਾ ਕੇ, ਉਹਨੇ ਤੁਹਾਡਾ ਰੀਜਨਲ ਲੈਂਗੁਏਜ ਵੀ ਹੁੰਦਾ ਲਾਇਸੈਂਸ, ਤੁਹਾਡਾ ਇੰਡੀਆ ਦਾ ਵੀ ਆ, ਤਾਂ ਉਹਨੇ ਕਹਿਣਾ ਇਹ ਕੀ ਹੈ? International driving license. Translation ਦੇ ਨਾਲ ਸਾਰਾ ਕੁਝ ਜਦੋਂ ਇਹਦੇ ਵਿੱਚ ਹੋਊਗਾ, ਉਹਨੇ ਦੇਖਣਾ, ਪੜ੍ਹਨਾ, ਉਹਨੇ ਕਹਿਣਾ ਹਾਂ ਵੀ ਤੁਹਾਡਾ ਲਾਇਸੈਂਸ ਜਿਹੜਾ ਓਕੇ ਹੈ, ਤੇ ਜਿਹੜਾ ਤੁਹਾਨੂੰ ਉਹਨੇ ਜਾਣ ਦੇਣਾ ਬਈ। ਇਹ ਸੌਖਾ ਘਰੇ ਬੈਠਿਆਂ 5 ਮਿੰਟ ਦੇ ਵਿੱਚ ਕੰਮ ਹੋ ਰਿਹਾ, ਇਸ ਤੋਂ ਸੌਖਾ ਬਈ ਹੁਣ ਕੀ ਚਾਹੀਦਾ। ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ, ਉੱਥੇ ਜਾ ਕੇ ਤੁਸੀਂ ਕਲਿੱਕ ਕਰੋ, ਇਹਨਾਂ ਦੀ ਸਾਈਟ ਦੇ ਉੱਤੇ ਜਾ ਕੇ ਆਪਦਾ ਲਾਇਸੈਂਸ ਅਪਲੋਡ ਕਰੋ ਤੇ ਉਸ ਤੋਂ ਬਾਅਦ ਆਪਦੀ ਡਿਟੇਲ ਪਾਓ, ਆਪਦਾ ਐਡਰੈਸ ਪਾਓ, ਜਿੱਥੇ ਵੀ ਰਹਿੰਦੇ ਹੋ ਉੱਥੋਂ ਦਾ ਐਡਰੈਸ ਪਾ ਸਕਦੇ ਹੋ, ਜਿੱਥੋਂ ਦਾ ਲਾਇਸੈਂਸ ਹੈ ਉਹ ਅਪਲੋਡ ਕਰ ਸਕਦੇ ਹੋ। ਤੇ 2-3 ਮਿੰਟ ਦੇ ਵਿੱਚ ਵਿੱਚ ਹੀ ਨਾ ਤੁਹਾਡਾ, ਵੱਧ ਤੋਂ ਵੱਧ 10 ਮਿੰਟ ਦੇ ਵਿੱਚ ਆਨਲਾਈਨ ਤਾਂ ਤੁਹਾਡੇ ਕੋਲ ਆਹ ਦੋਨੇ ਚੀਜ਼ਾਂ ਆ ਜਾਣਗੀਆਂ। ਉਹ 2-3 ਦਿਨ ਦੇ ਵਿੱਚ ਤੁਹਾਡੇ ਐਡਰੈਸ ਦੇ ਉੱਤੇ ਕੋਰੀਅਰ ਕਰ ਦੇਣਗੇ ਤੇ ਕੋਰੀਅਰ ਤੁਹਾਡੇ ਕੋਲ ਪਹੁੰਚ ਜਾਣਾ। ਠੀਕ ਹੈ, ਇੰਨਾ ਹੀ ਕੰਮ ਹੈ ਜੀ। ਤੇ ਇਸ ਤੋਂ ਇਲਾਵਾ ਮੈਂ ਜਿਹੜਾ ਆਪਦਾ ਕੋਡ ਹੈ ਉਹ ਮੈਂ ਥੱਲੇ ਦੇ ਦਿੱਤਾ ਹੈ। ਜੇਕਰ ਤੁਸੀਂ ਉਹ ਕੋਡ ਦਾ ਯੂਜ਼ ਕਰਦੇ ਹੋ, ਤੁਹਾਨੂੰ 10% ਹੋਰ ਜਿਹੜਾ ਡਿਸਕਾਊਂਟ ਮਿਲ ਜਾਂਦਾ ਹੈ। ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ। ਜ਼ਰੂਰ ਜੇਕਰ ਤੁਹਾਨੂੰ ਜ਼ਰੂਰਤ ਹੈ ਇਸ ਚੀਜ਼ ਦੀ ਤਾਂ ਤੁਸੀਂ ਜ਼ਰੂਰ ਇਹਨੂੰ ਲੈ ਸਕਦੇ ਹੋ। ਕਾਫੀ ਵਧੀਆ ਲੱਗਿਆ ਬਾਈ ਮੈਨੂੰ ਤਾਂ।